ਜੋਤੀ ਨੂਰਾਂ ਸਿੱਟਰ ਦੇ ਗਾਣੇ ਦਾ ਵਿਵਾਦ ਬਣਿਆ ਤੇ ਉਹ ਚੀਜ਼ ਉਹਨਾਂ ਨੂੰ ਨਹੀਂ ਸੁਣਾਈ ਗਈ।
ਹਾਂਜੀ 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 ਮੇਰੇ ਸੁਣਨ ਚ ਆਇਆ ਜੀ।
ਉਹ ਨਬੀ ਉਹ ਨਬੀ ਕਹਿ ਕੇ ਉਹਨੇ ਗਾਣਾ ਗਾਇਆ ਹਨਾ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਉਹ ਨਬੀ ਕਹਿਣਾ ਜ਼ਰੂਰੀ ਸੀ।
ਮੁਸਲਿਮ ਧਰਮ ਦੇ ਵਿੱਚ ਨਾ
ਹਾਂਜੀ
ਨਬੀ ਕੀ, ਜੇ ਕੋਈ ਛੋਟੇ ਮੋਟੇ ਪੀਰ ਸਾਹਿਬ ਵੀ ਨੇ ਨਾ, ਜਿਹੜੇ ਨਾਰਮਲ ਜਿਹੜੇ ਹੈ ਨਾ, ਉਹਨਾਂ ਨੂੰ ਵੀ ਇਨਕੇ ਉਨਕੇ ਏਦਾਂ ਕਰਕੇ ਗੱਲ ਕਰਦੇ ਆ ਲੋਕ।
ਹਾਂਜੀ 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 ਹਾਂਜੀ
ਤੇ ਨਬੀ ਜੀ ਦਾ ਤੇ ਬੜਾ ਵੱਡੀ ਗੱਲਬਾਤ ਹੈ ਜੀ ਉਹ। ਇਸਲਾਮ ਧਰਮ ਦੇ ਵਿੱਚ ਜਿੰਨਾ ਕੁ ਮੈਂ ਜਾਣਦਾ, ਉਹਦੇ ਵਿੱਚ ਤੇ ਮਿਊਜ਼ਿਕ ਨੂੰ ਨਹੀਂ ਚੰਗਾ ਸਮਝਿਆ ਜਾਂਦਾ।
ਹਾਂਜੀ ਹਾਂਜੀ
ਜਿੰਨੀਆਂ ਵੀ ਤਕਰੀਰਾਂ ਜਾਂ ਜਿੰਨੇ ਵੀ ਉਹ ਕੋਈ ਪ- ਸ਼ਬਦ ਭਜਨ ਗਾਉਂਦੇ ਨੇ ਨਾ, ਉਹ ਬਿਨਾਂ ਮਿਊਜ਼ਿਕ ਤੋਂ ਹੀ ਗਾਉਂਦੇ ਨੇ ਮਹਾਰਾਜ
ਹਾਂਜੀ ਕਈ ਕਵਾਲੀਆਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਦਿਲ ਨੂੰ ਛੂਹਣ ਵਾਲੀਆਂ, ਤੇ ਇਸ ਤਰੀਕੇ ਨਾਲ ਅਗਰ ਆਪਾਂ ਤੋੜ ਮਰੋੜ ਕੇ ਆਪਾਂ ਜਾਂ ਇਹਨਾਂ ਨੂੰ ਗਲਤ ਕਰਕੇ ਗਾ ਕੇ ਆਪਾਂ ਪੈਸਾ ਇਕੱਠਾ ਕਰੀਏ ਨਾ।
ਜੀ।
ਜੋਤੀ ਨੂਰਾਂ ਸਿੱਟਰ ਦੇ ਗਾਣੇ ਦਾ ਵਿਵਾਦ ਬਣਿਆ ਤੇ ਉਹ ਚੀਜ਼ ਉਹਨਾਂ ਨੂੰ ਨਹੀਂ ਸੁਣਾਈ ਗਈ।
ਹਾਂਜੀ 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 ਮੇਰੇ ਸੁਣਨ ਚ ਆਇਆ ਜੀ। ਜਿਹੜੀ ਜੋਤੀ ਨੂਰਾਂ ਦੇ ਵਿਵਾਦ ਬਣਿਆ, ਕੀ ਕਿਹਾ ਅੱਗੋਂ ਮੈਨੂੰ ਸਮਝ ਨਹੀਂ ਆਈ ਜੀ।
ਹਾਂਜੀ ਹਾਂਜੀ ਜਿਹੜਾ ਜੋਤੀ ਨੂਰਾਂ ਨੇ ਇੱਕ ਗੀਤ ਇੱਕ ਉਹਨੇ ਸੂਫੀ ਦੇ ਵਿੱਚ ਗਾਇਆ, ਜਿਹਦਾ ਬੰਬੇ ਦੇ ਵਿੱਚ ਗਾਣਾ ਰਿਲੀਜ਼ ਹੋਇਆ, ਜਿਹਦੇ ਵਿੱਚ ਜੋਤੀ ਨੂਰਾਂ ਨੇ ਜਿਹੜਾ ਉਹ ਗੀਤ ਗਾਇਆ ਹੈ, ਜਿਹਦੇ ਉੱਤੇ ਉਹ ਨਬੀ ਉਹ ਨਬੀ ਕਹਿ ਕੇ ਉਹਨੇ ਗਾਣਾ ਗਾਇਆ ਹਨਾ।
ਜੀ। ਜੀ। ਜੀ।
ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਉਹ ਨਬੀ ਕਹਿਣਾ ਜ਼ਰੂਰੀ ਸੀ।
ਜਥੇਦਾਰ ਸਾਹਿਬ ਦੇਖੋ, ਗੱਲ ਇਹ ਹੈ ਕਿ ਮੁਸਲਿਮ ਧਰਮ ਦੇ ਵਿੱਚ ਨਾ
ਹਾਂਜੀ
ਨਬੀ ਕੀ, ਜੇ ਕੋਈ ਛੋਟੇ ਮੋਟੇ ਪੀਰ ਸਾਹਿਬ ਵੀ ਨੇ ਨਾ, ਜਿਹੜੇ ਨਾਰਮਲ ਜਿਹੜੇ ਹੈ ਨਾ, ਉਹਨਾਂ ਨੂੰ ਵੀ ਇਨਕੇ ਉਨਕੇ ਏਦਾਂ ਕਰਕੇ ਗੱਲ ਕਰਦੇ ਆ ਲੋਕ।
ਹਾਂਜੀ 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 ਹਾਂਜੀ
ਤੇ ਨਬੀ ਜੀ ਦਾ ਤੇ ਬੜਾ ਵੱਡੀ ਗੱਲਬਾਤ ਹੈ ਜੀ ਉਹ।
ਬਿਲਕੁਲ। ਫਿਰ ਹਾਂਜੀ ਹਾਂਜੀ
ਉਹਦੇ ਚ ਤੇ ਉਹਦੇ ਚ ਤੇ ਇਹ ਤੇ ਉਹ ਚੱਲ ਨਹੀਂ ਸਕਦਾ ਜਨਾਬ।
ਫਿਰ ਇਹ ਜੋਤੀ ਨੂਰਾਂ ਸ਼ੂਟਰ ਨੇ ਇਸ ਗਾਣੇ ਤੇ ਉਹ ਬੜੀਆਂ ਸੁਲਝੀਆਂ ਹੋਈਆਂ ਇੱਕ ਕੁੜੀਆਂ ਨੇ, ਅੱਛੇ ਉਹਨਾਂ ਨੇ ਕਲਾਮ ਵੀ ਗਾਏ ਆ ਔਰ ਉਹਨਾਂ ਨੇ ਕਵਾਲੀਆਂ ਵੀ ਗਾਈਆਂ ਨੇ, ਬਹੁਤ ਵੱਡੇ ਵੱਡੇ ਦਰਬਾਰਾਂ 'ਚ ਕੰਮ ਕੀਤਾ ਹਨਾ।
ਮਹਾਰਾਜ ਉਹ ਆਪ ਰੱਬ ਵਾਲੇ ਨੇ, ਉਹਨਾਂ ਦਾ ਪਰਿਵਾਰ ਮਾਈ ਨੂਰਾਂ ਦੇ ਬੱਚੇ ਨੇ ਉਹ, ਹੈਨਾ।
ਠੀਕ ਹੈ ਜੀ।
ਤੇ ਜਿੰਨਾ ਕੁ ਮੈਨੂੰ ਉਹਨਾਂ ਬਾਰੇ ਸੁਣਨ ਚ ਆਇਆ ਹੈ, ਪਰ ਜਿਹੜੀ ਆਹ ਗੱਲ ਤੁਸੀਂ ਹੁਣ ਦੱਸ ਰਹੇ ਹੋ ਵੀ ਇਹ ਨਬੀ ਏਦਾਂ ਕਰਕੇ ਗੱਲ ਕੀਤੀ ਹੈ, ਉਹ ਨਬੀ, ਹਾਂਜੀ ਉਹ ਨਬੀ, ਇਹ ਤਾਂ ਗੱਲ ਨਹੀਂ ਠੀਕ ਹੈਗੀ ਜੀ।
ਉਹ ਨਬੀ ਉਹ ਨਬੀ
ਵੈਸੇ ਇੱਕ ਗੱਲ ਕਹਾਂ ਤੁਹਾਨੂੰ ਮੈਂ ਜੀ, ਇਸਲਾਮ ਧਰਮ ਦੇ ਵਿੱਚ ਜਿੰਨਾ ਕੁ ਮੈਂ ਜਾਣਦਾ, ਉਹਦੇ ਵਿੱਚ ਤੇ ਮਿਊਜ਼ਿਕ ਨੂੰ ਨਹੀਂ ਚੰਗਾ ਸਮਝਿਆ ਜਾਂਦਾ।
ਹਾਂਜੀ ਹਾਂਜੀ
ਜਿੰਨੀਆਂ ਵੀ ਤਕਰੀਰਾਂ ਜਾਂ ਜਿੰਨੇ ਵੀ ਉਹ ਕੋਈ ਪ- ਸ਼ਬਦ ਭਜਨ ਗਾਉਂਦੇ ਨੇ ਨਾ, ਉਹ ਬਿਨਾਂ ਮਿਊਜ਼ਿਕ ਤੋਂ ਹੀ ਗਾਉਂਦੇ ਨੇ ਮਹਾਰਾਜ।
ਹਾਂਜੀ ਬਿਲਕੁਲ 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 ਬਿਲਕੁਲ।
ਯਾਨੀ ਕਿ ਉਹ ਸੱਭਿਆਚਾਰ ਤੋਂ ਦੂਰ ਹੋ ਕੇ ਗੱਲ ਕਰਦੇ ਆ, ਜਿੰਨਾ ਵੀ ਹੋ ਸਕੇ ਜਿਹੜਾ ਪੁਰਾਣਾ ਪੁਰਾਤਨ ਜਿਹੜਾ ਮਿਊਜ਼ੀਸ਼ਨ ਹੈ, ਪੁਰਾਣਾ ਪੁਰਾਤਨ ਮਿਊਜ਼ੀਸ਼ਨ ਜਿਹੜਾ ਯਾਨੀ ਕਿ ਉਸ ਚੀਜ਼ ਦੀ ਜ਼ਿਆਦਾ ਵਰਤੋਂ, ਹਾਰਮੋਨੀਅਮ ਹੋ ਗਿਆ ਹਨਾ, ਹਾਰਮੋਨੀਅਮ ਹੋ ਗਿਆ, ਘੜਾ ਹੋ ਗਿਆ ਜਾਂ ਇੱਕ ਤਾਰਾ ਹੋ ਗਿਆ
ਬਿਲਕੁਲ ਜੀ, ਨਹੀਂ ਦੇਖੀਏ ਅਗਰ ਜੀ, ਹਾਂਜੀ ਹਾਂਜੀ ਜੀ।
ਜਾਂ ਢੋਲਕੀ ਹੋ ਗਈ, ਜ਼ਿਆਦਾ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰ ਕੀਤਾ ਜਾਂਦਾ ਪੁਰਾਣੇ ਪੁਰਾਣੇ ਮਿਊਜ਼ੀਸ਼ੀਅਨਾਂ ਨੂੰ।
ਜਿੰਨਾ ਕੁ ਜੀ ਮੈਂ ਜਾਣਕਾਰ ਹਾਂ ਇਸ ਮਾਮਲੇ ਦਾ, ਉਸ ਦੌਰਾਨ ਦੇ ਵਿੱਚ ਤੇ ਮੇਰਾ ਖਿਆਲ ਹੈ ਕਿ ਇਸਲਾਮ ਦੇ ਵਿੱਚ ਤੇ ਮਿਊਜ਼ਿਕ ਨੂੰ ਪ੍ਰੈਫਰੈਂਸ ਨਹੀਂ ਹੈ। ਜਿੰਨੀ ਵੀ ਕੋਈ ਕਲਮਾ ਪੜ੍ਹਿਆ ਜਾਂਦਾ ਹੈ ਜਾਂ ਕੋਈ ਤਕਰੀਰ ਗਾਈ ਜਾਂਦੀ ਹੈ ਜਾਂ ਕੋਈ ਉਹਨਾਂ ਦੇ ਵਿੱਚ ਜਿਹੜਾ ਉਹਨਾਂ ਦੇ ਹਿਸਾਬ ਨਾਲ ਗਾਇਕੀ ਕੀਤੀ ਜਾਂਦੀ ਹੈ, ਉਹ ਬਿਨਾਂ ਮਿਊਜ਼ਿਕ ਤੋਂ ਹੈ। ਬਾਕੀ ਜਿਹੜੀ ਦੇਖੋ, ਮੈਂ ਤੇ ਚਲੋ ਇਸਲਾਮ ਧਰਮ ਨਾਲ ਮੇਰਾ ਕੋਈ ਜ਼ਿਆਦਾ ਨਹੀਂ ਹੈ, ਪਰ ਜਿੰਨਾ ਵੀ ਹੈ ਉਸ ਹਿਸਾਬ ਦੇ ਨਾਲ ਜਿਵੇਂ ਮੇਰੇ ਮਿੱਤਰ ਨੇ ਕਈ ਮੁਸਲਿਮ ਧਰਮ ਤੋਂ ਨੇ, ਹੈ ਨਾ, ਤੇ ਉਹਦੇ ਵਿੱਚ ਨਬੀ ਦਾ ਜ਼ਿਕਰ ਇਹ ਕਰਕੇ ਜਾਂ ਉਹ ਕਰਕੇ ਕੀਤਾ ਜਾਵੇ, ਇਹ ਬੜਾ ਗਲਤ ਹੈ ਜੀ ਇਹ।
ਬਿਲਕੁਲ ਬਿਲਕੁਲ ਬਿਲਕੁਲ। ਮੇਰਾ ਕਹਿਣ ਦਾ ਭਾਵ ਇਹ ਸੀ ਨਾ ਕਿ ਤੁਸੀਂ ਇੱਕ ਸੂਫੀ ਗਾਇਕੀ ਨੂੰ ਬਹੁਤ ਪਿਆਰ ਕਰਦੇ ਹੋ, ਕਿਉਂਕਿ ਮੈਂ ਤੁਹਾਡੇ ਮੂੰਹੋਂ ਗੁਰੂ ਦੀ ਬਾਣੀ, ਇਤਿਹਾਸ, ਤੁਸੀਂ ਜੋ ਸਤਸੰਗ ਕਰਦੇ ਹੋ ਤੇ ਤੁਸੀਂ ਸੂਫੀ ਨੂੰ ਬੜਾ ਪਿਆਰ ਕਰਦੇ ਹੋ, ਇਹ ਕਰਕੇ ਮੇਰਾ ਇੱਕ ਦਿਲ ਦੀ ਇੱਕ ਬਲਬਲਾ ਸੀਗਾ ਕਿ ਮੈਂ ਕਿਉਂ ਨਾ ਹੰਸ ਹੀਰਾ ਜੀ ਨਾਲ ਇੱਕ ਦਿਲ ਦੀ ਗੱਲ ਕਰਾਂ, ਜੋ ਕਿ ਹਰ ਇੱਕ ਧਰਮ ਦੇ ਵਿੱਚ ਕੋਈ ਨਾ ਕੋਈ ਐਦਾਂ ਦੀ ਗੱਲ ਲਾਲਚਾ ਹੁੰਦੀ ਆ ਵੀ ਜਿਹੜੇ ਵੀ ਇਸ ਚੀਜ਼ ਨੂੰ ਯੈਸ ਕਰ ਦਿੰਦੇ ਆ ਗਾਣਾ।
ਹੂੰ ਬਿਲਕੁਲ ਜੀ, ਬਿਲਕੁਲ ਜੀ। ਖਾਲਸਾ ਜੀ, ਖਾਲਸਾ ਜੀ, ਵੈਸੇ ਵੀ ਇੱਕ ਗੱਲ ਹੈ, ਜਿੰਨਾ ਵੀ ਸਨਾਤਨ ਧਰਮ ਹੈ, ਹੈ ਨਾ, ਇਹ ਤੇ ਤੇਗ ਬਹਾਦਰ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦੀ, ਜਿਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਨਾ, ਉਸ ਚਾਦਰ ਦੇ ਥੱਲੇ ਆਜ਼ਾਦ ਹੈ।
ਹਾਂਜੀ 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 ਉਹ ਬਿਲਕੁਲ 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 ਬਿਲਕੁਲ
ਉਹਨਾਂ ਨੂੰ ਆਜ਼ਾਦੀ ਆਜ਼ਾਦੀ ਹੀ ਆਜ਼ਾਦੀ ਹੀ ਜਿਹੜੀ ਜਿਹੜਾ ਜਿਹੜਾ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸਾਰਾ ਸਨਾਤਨ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਨਹੀਂ ਦੇ ਸਕਦਾ। ਹੁਣ ਵੀ ਕਹਿ ਰਹੇ, ਸਾਰੇ ਕਹਿ ਰਹੇ।
ਠੀਕ ਹੈ। ਹੂੰ ਜਿਹਨੂੰ ਕਹਿੰਦੇ ਨਾ ਵੀ ਜਿਵੇਂ ਇੱਕ ਬੰਦਾ ਕਹਿੰਦਾ ਵੀ ਯਾਰ ਕਿ ਮੈਂ ਤੇ ਮੇਰਾ ਪਰਿਵਾਰ, ਹਨਾ, ਵੀ ਅਸੀਂ ਤੇ ਭਾਈ ਕਰਜ਼ਾਈ ਆ ਉਹਨਾਂ ਦੇ, ਹਨਾ, ਤੇ ਸਾਰਾ ਸਾਰਾ ਧਰਮ ਜਿਹੜਾ ਆ।
ਬਿਲਕੁਲ ਬਿਲਕੁਲ ਬਿਲਕੁਲ। ਯਾਨੀ ਕਿ ਆਪਣੇ ਆਪ ਨੂੰ ਸਮਰਥਨ ਕਰਦੇ ਨੇ, ਕਹਿੰਦੇ ਆ ਵੀ ਅਸੀਂ ਵਾਕਿਆ ਵੀ ਉਹਦੀ ਦੇਣ ਨਹੀਂ ਦੇ ਸਕਦੇ, ਹਨਾ।
ਹੂੰ ਮਹਾਰਾਜ ਬਿਲਕੁਲ ਨਹੀਂ ਦੇ ਸਕਦੇ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਦੇਣ ਨਹੀਂ ਦਿੱਤਾ ਜਾ ਸਕਦਾ, ਉਸ ਕਲਗੀਧਰ ਪਾਤਸ਼ਾਹ ਦਾ ਦੇਣ ਨਹੀਂ ਦਿੱਤਾ ਜਾ ਸਕਦਾ।
ਬਿਲਕੁਲ ਬਿਲਕੁਲ
ਇਸ ਜਿੰਨੀ ਦੇਰ ਤੱਕ ਮੈਂ ਵੀ ਹਾਂ, ਮੇਰਾ ਪਰਿਵਾਰ ਵੀ ਆ, ਅਸੀਂ ਨਹੀਂ ਦੇ ਸਕਦੇ। ਅਸੀਂ ਉਹਨਾਂ ਦੀ ਛਤਰ ਛਾਇਆ ਥੱਲੇ ਆਜ਼ਾਦ ਹੋਏ ਹਾਂ ਮਹਾਰਾਜ।
ਬਿਲਕੁਲ ਜੀ, ਬਿਲਕੁਲ। ਹੁਣ ਮੈਂ ਅੱਗੇ ਗੱਲ ਤੋਰਾਂ ਕਿ ਜਿਹੜਾ ਕੋਈ ਵੀ ਮੰਨ ਲਓ ਕੋਈ ਵੀ ਗਾਇਕੀ ਸੂਫੀ ਜਿਹੜੀ ਆ, ਤੇ ਇੱਕ ਤਾਂ ਆਮ ਹੁੰਦੀ ਆ, ਚਲੋ ਕਵਾਲੀਆਂ ਹਰ ਤਰੀਕੇ ਦੀਆਂ ਵੀ ਆ, ਇਸ਼ਕ ਦੀਆਂ ਵੀ ਆ, ਆਸ਼ਕ ਦੀਆਂ ਵੀ ਆ, ਹੈਗੇ ਨਾ, ਤੇ ਇਸ਼ਕ ਦੀਆਂ ਵੀ ਆ, ਆਸ਼ਕ ਦੀਆਂ ਵੀ ਆ।
ਜੀ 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 ਜੀ
ਇਹ ਆਸ਼ਕੀ ਮਤਲਬ ਗੁਰਬਾਣੀ ਦਾ ਹਰ ਪਾਸੇ ਚੱਲਦੀ ਆ।
ਜੀ ਜੀ
ਤੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਕਵਾਲੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਵੀ ਹੈਗੀਆਂ ਜਿਹੜੀਆਂ ਲੋਕਾਂ ਦੇ ਮਨੋਰੰਜਨ ਵਾਸਤੇ ਵੀ ਹੈਗੀਆਂ, ਤੇ ਕਈ ਕਵਾਲੀਆਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਦਿਲ ਨੂੰ ਛੂਹਣ ਵਾਲੀਆਂ।
ਜੀ ਜੀ।
ਤੇ ਇਸ ਤਰੀਕੇ ਨਾਲ ਅਗਰ ਆਪਾਂ ਤੋੜ ਮਰੋੜ ਕੇ ਆਪਾਂ ਜਾਂ ਇਹਨਾਂ ਨੂੰ ਗਲਤ ਕਰਕੇ ਗਾ ਕੇ ਆਪਾਂ ਪੈਸਾ ਇਕੱਠਾ ਕਰੀਏ ਨਾ, ਤੇ ਫਿਰ ਆਉਣ ਵਾਲਾ ਅਗਲਾ ਜਿਹੜਾ ਭਵਿੱਖ ਹੈ, ਚਾਹੇ ਮੁਸਲਮ ਧਰਮ ਦਾ, ਚਾਹੇ ਸਿੱਖ ਧਰਮ ਦਾ, ਚਾਹੇ ਈਸਾਈ ਧਰਮ ਦਾ, ਹਿੰਦੂ ਧਰਮ ਦਾ, ਆਪਾਂ ਗਲਤ ਅਗਰ ਇਹਨਾਂ ਚੀਜ਼ਾਂ ਦੇ ਗਲਤ ਲੋਕਾਂ ਨੂੰ ਸੁਣਾ ਕੇ ਤੇ ਫਿਰ ਅਗਲਾ ਧਰਮ ਜਿਹੜਾ ਆਉਣ ਵਾਲਾ ਜਿਹੜਾ ਭਵਿੱਖ ਹੈ, ਅਗਲੇ ਬੱਚੇ ਹੋਣਗੇ, ਤੇ ਫਿਰ ਉਹ ਉਸ ਤੋਂ ਵੀ ਅੱਗੇ ਵੱਧ ਕੇ ਗਲਤ ਬੋਲਣਗੇ।
ਜੀ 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 ਜੀ। ਬਾਬਾ ਜੀ, ਇਹਦੇ ਪਿੱਛੇ ਨਾ ਇੱਕ ਮੈਂ ਤੁਹਾਨੂੰ ਜਥੇਦਾਰ ਸਾਹਿਬ ਇੱਕ ਗੱਲ ਕਹਿਣਾ ਚਾਹੂੰਗਾ।
ਹੂੰ।
ਇਹਦੇ ਤੋਂ ਪਹਿਲਾਂ ਉਸ ਰਾਈਟਰ ਨੂੰ ਵੀ ਕਹਿਣਾ ਚਾਹੀਦਾ ਜਿਹਨੇ ਇਹਨੂੰ ਲਿਖਿਆ, ਠੀਕ ਹੈ ਜੀ।
ਬਿਲਕੁਲ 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 ਬਿਲਕੁਲ
ਫਿਰ ਉਸ ਤੋਂ ਬਾਅਦ ਉਸ ਕੰਪਨੀ ਨੂੰ ਵੀ ਗੱਲ ਕਰਨੀ ਚਾਹੀਦੀ ਹੈ ਜਿਹਨੇ ਇਹਨੂੰ ਰਿਲੀਜ਼ ਕੀਤਾ, ਉਹਨੇ ਸੋਚਿਆ ਸਮਝਿਆ ਨਹੀਂ, ਠੀਕ ਹੈ ਨਾ।
ਬਿਲਕੁਲ ਬਿਲਕੁਲ
ਮਤਲਬ ਐਡੀ ਵੱਡੀ ਟੀਮ ਹੁੰਦੀ ਹੈ ਇੱਕ ਇਸ ਪੂਰੀ ਗਾਇਕੀ ਦੇ ਵਿੱਚ, ਜੇ ਕੋਈ ਗਾਣਾ ਗਾਉਂਦਾ ਜਾਂ ਲਿਖਦਾ ਜਾਂ ਉਹਨੂੰ ਉਹਨੂੰ ਦਸ ਬੰਦੇ ਬਹਿ ਕੇ ਘੱਟੋ ਘੱਟ ਸਰਾਹੁੰਦੇ ਨੇ, ਹੈ ਨਾ, ਕਿ ਇਹ ਸਹੀ ਹੈ ਜਾਂ ਗਲਤ ਹੈ।
ਬਿਲਕੁਲ ਬਿਲਕੁਲ।
ਤੇ ਇਹ ਤਾਂ ਫਿਰ ਸਾਰੀ ਟੀਮ ਨੂੰ ਪਤਾ ਹੀ ਨਹੀਂ ਲੱਗਿਆ ਫਿਰ ਇਸ ਗੱਲ ਦਾ।
ਮਗਰ ਹਾਂਜੀ ਹਾਂਜੀ ਦੇਖੋ ਜੀ, ਇਹ ਗੱਲ ਦਾ ਦੇਖੋ ਜੀ, ਗਾਣਾ ਚੱਲ ਗਿਆ। ਇਹ ਸੂਫੀ ਇਨਕਲਾਬ ਗਰੁੱਪ ਦੇ ਵਿੱਚ ਜਦੋਂ ਗਾਣਾ ਇਹ ਸਾਹਮਣੇ ਆਇਆ, ਤਾਂ ਸਾਡੇ ਸੂਫੀ ਇਨਕਲਾਬ ਦੇ ਵਿੱਚ ਜਿਹੜੇ ਸੀਨੀਅਰ ਚੇਅਰਮੈਨ ਸੌਖੀ ਜਿਹੜੇ ਸਾਡੇ ਕਾ ਹਾਜੀ ਜੀ ਆ, ਉਹਨਾਂ ਨੇ ਇਹਨਾਂ ਕੋਲ ਜਦੋਂ ਗਏ, ਇਹ ਗੀਤ ਉਹਨਾਂ ਨੇ ਸੁਣਿਆ, ਤੇ ਉਹਨਾਂ ਨੇ ਗੀਤ ਸੁਣਨ ਤੋਂ ਬਾਅਦ ਵਿੱਚ ਫਿਰ ਨਾਲ ਸਾਡੇ ਰਹਿਮਾਨ ਕਾਦਰੀ, ਕਾਲੇ ਸ਼ਾਹ ਕਾਦਰੀ, ਉਹ ਸੀਨੀਅਰ ਪ੍ਰਧਾਨ ਨੇ ਸੂਫੀ ਇਨਕਲਾਬ ਗਰੁੱਪ ਦੇ ਵਿੱਚ।
ਜੀ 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 ਜੀ
ਤੇ ਇਸ ਮਾਮਲੇ ਨੂੰ ਲੈ ਕੇ ਜਦੋਂ ਉਹਨਾਂ ਨੇ ਫਿਰ ਇਸ ਗੱਲ ਦਾ ਦੁੱਖ ਪ੍ਰਗਟਾਵਾ ਕੀਤਾ, ਕਿਉਂਕਿ ਮੁਸਲਿਮ ਭਾਈਚਾਰਾ ਚਲੋ ਸਾਡੇ ਨਾਲ ਸਾਰਾ ਬਹੁਤ ਦਿਲ ਦੀਆਂ ਸਾਂਝਾਂ ਤੇ ਗਹਿਰਾਈਆਂ ਨਾਲ ਗੱਲਾਂ ਕਰਦੇ ਨੇ, ਕਿਉਂਕਿ ਅਸੀਂ ਸਲਾਮ ਕਰਦੇ ਹਾਂ ਮਲੇਰਕੋਟਲਾ ਜੋ ਸ਼ੇਰ ਖਾਨ ਨੇ ਜਦੋਂ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਲਈ ਹਾਂ ਦਾ ਨਾਅਰਾ ਮਾਰਿਆ ਸੀ, ਅਸੀਂ ਉਸ ਚੀਜ਼ ਨੂੰ ਸਲਾਮ ਕਰਦੇ ਹਾਂ।
ਜੀ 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 ਬਿਲਕੁਲ ਜੀ ਬਿਲਕੁਲ, ਕਰਨਾ ਚਾਹੀਦਾ ਵੀ ਹੈ ਜੀ।
ਤੇ ਉਸ ਮਾਮਲੇ ਨੂੰ ਲੈ ਕੇ ਫਿਰ ਇਹ ਦਾਸ ਕੋਲ ਵੀ ਇਹ ਵਿਚਾਰ ਆਈ, ਤੇ ਇਹਦੇ ਨਾਲ ਨਾਲ ਉਹਦੇ ਪਰਿਵਾਰ ਦੇ ਨਾਲ ਨੂਰਾਂ ਦੇ ਜਿਹੜਾ ਹਸਬੈਂਡ ਉਹਦੇ ਨਾਲ ਵੀ ਗੱਲ ਹੋਈ ਆ, ਜੋਤੀ ਦੇ ਜੋਤੀ ਦੇ ਹਸਬੈਂਡ ਨਾਲ ਗੱਲ ਹੋਈ ਆ। ਤੇ ਇਹ ਗੱਲ ਸਾਡੇ ਸੌਕੀ ਜੀ ਦਾ ਕਹਿਣਾ ਇਹ ਆ ਕਿ ਜਿਹੜਾ ਬੋਲ ਹੈ ਜਾਂ ਤਾਂ ਇਹ ਕੱਟਿਆ ਜਾਵੇ, ਨਹੀਂ ਤਾਂ ਇਹਨੂੰ ਬੈਨ ਕੀਤਾ ਜਾਵੇ।
ਜੀ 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 ਦੇਖੋ ਜੀ, ਮਤਲਬ ਪਹਿਲੀ ਗੱਲ ਤੇ ਸੂਫੀ ਇਨਕਲਾਬ ਗਰੁੱਪ ਦੇ ਜਿੰਨੇ ਵੀ ਮੈਂਬਰ ਨੇ, ਠੀਕ ਹੈ ਜੀ, ਅਰਬਾਂ ਖਰਬਾਂ ਜਿਹੜਾ ਤਰਨਾ ਦਲ ਹੈ, ਅਸੀਂ ਉਹਨਾਂ ਦੇ ਨਾਲ ਵੀ ਹਾਂ, ਤੇ ਜਿੰਦਾ ਸ਼ਹੀਦ ਜੀ ਦੇ ਨਾਲ ਵੀ ਹਾਂ, ਰਾਜਾ ਰਾਜ ਸਿੰਘ ਖਾਲਸਾ ਜੀ ਦੇ ਨਾਲ ਵੀ ਹਾਂ, ਤੇ jathedarpargatsinghkhalsa ਜੀ ਦੇ ਨਾਲ ਵੀ ਹਾਂ, ਪੂਰੇ ਸੂਫੀ ਇਨਕਲਾਬ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ
ਜਿਹੜੀ ਚੀਜ਼ ਗਲਤ ਹੈ, ਹੈ ਨਾ, ਉਹਦੇ ਉਹਦੇ ਨਾਲ ਅਸੀਂ ਖੜੇ ਹਾਂ ਵੀ ਜਿਹੜੀ ਗਲਤ ਹੈ ਬਾਈ ਉਸ ਚੀਜ਼ ਨੂੰ ਕੱਟਿਆ ਜਾਵੇ।
ਬਿਲਕੁਲ ਹਾਂਜੀ ਬਿਲਕੁਲ ਕੱਟਿਆ ਜਾਵੇ।
ਤੇ ਅੱਜ ਕੱਲ੍ਹ ਤੇ ਸਭ ਕੁਛ ਹੋ ਸਕਦਾ ਜੀ, ਅੱਜ ਕੱਲ੍ਹ ਜੇ ਗਾਣਾ ਆ ਸਕਦਾ, ਚੇਂਜ ਵੀ ਹੋ ਸਕਦਾ, ਕੋਈ ਏਡੀ ਗੱਲ ਨਹੀਂ, ਪਰ ਇੱਕ ਚੀਜ਼ ਜਿਹੜੀ ਮਾਰਕੀਟ 'ਚ ਆ ਗਈ ਹੈ ਨਾ, ਦੇਖੋ ਜਿਹੜੀ ਚੀਜ਼ ਮਾਰਕੀਟ 'ਚ ਆ ਗਈ ਹੈ ਉਹ ਤੇ ਜੇ ਕਿਸੇ ਨੇ ਡਾਊਨਲੋਡ ਕਰ ਲਿਆ ਹੋਵੇ ਜਾਂ ਕਿੱਦਾਂ, ਉਹਦਾ ਤੇ ਮੈਂ ਕਹਿ ਨਹੀਂ ਸਕਦਾ, ਪਰ ਇਹ ਕੰਪਨੀ ਨੂੰ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣ ਦਾ ਹੱਕ ਨਹੀਂ ਹੈ।
ਬਿਲਕੁਲ ਜੀ ਬਿਲਕੁਲ। ਤੇ ਹਾਂਜੀ ਹਾਂਜੀ ਨਹੀਂ ਹੈ ਜੀ, ਨਹੀਂ ਹੈ।
ਹੈ ਨਾ। ਕਹਿੰਦੇ ਵੀ ਦਿਲ ਨਾ ਢਾਈ, ਉਹਦੇ 'ਚ ਦਿਲਬਰ ਰਹਿੰਦਾ।
ਸੋ
ਤੇ ਦਿਲ ਇਹ ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੈ, ਪਰ ਉਹ ਸੁਲਝਿਆ ਹੋਇਆ ਪਰਿਵਾਰ ਹੈ, ਪਰ ਉਹ ਇੰਨੀ ਇੱਦਾਂ ਦੀ ਗੱਲ ਕਿੱਦਾਂ ਕਰ ਗਿਆ, ਮੈਨੂੰ ਵੀ ਨਹੀਂ ਪਤਾ ਲੱਗ ਰਿਹਾ ਇਸ ਗੱਲ ਦਾ। ਜਿਵੇਂ ਤੁਸੀਂ ਦੱਸਿਆ ਵੀ ਉਹ ਨਬੀ ਕਹਿ ਕੇ ਉਹਨਾਂ ਨੇ ਗੱਲ ਕੀਤੀ ਹੈ।
ਹਾਂਜੀ।
ਤੇ ਨਹੀਂ ਸਾਡਾ ਨਹੀਂ, ਜਿਹੜੇ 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 ਆਪਣੇ ਜਿਸ ਵੀ ਧਰਮ ਦੇ ਨੇ, ਜਿਹੜੇ ਵੀ ਬੰਦਿਆਂ ਨੂੰ ਠੇਸ ਪਹੁੰਚੀ ਹੈ ਜਿਨ੍ਹਾਂ ਨੂੰ ਵੀ, ਹੈ ਨਾ, ਮੈਨੂੰ ਵੀ ਇਹ ਗੱਲ ਸੁਣ ਕੇ ਠੇਸ ਲੱਗ ਰਹੀ ਹੈ ਵੀ ਨਹੀਂ, ਕਿਸੇ ਵੀ ਧਰਮ ਦੇ ਉੱਪਰ ਖਿਲਾਫੀਅਤ ਨਹੀਂ ਹੋਣੀ ਚਾਹੀਦੀ ਨਾ।
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਹੰਸ ਹੀਰਾ ਜੀ ਆਪ ਜੀ ਦਾ, ਜੋ ਆਪਣਾ ਕੀਮਤੀ ਸਮਾਂ ਦਾਸ ਪ੍ਰਗਟ ਸਿੰਘ ਜ਼ਿਲ੍ਹਾ ਜਥੇਦਾਰ ਅ, ਅਰਬਾ ਖਰਬਾ ਤਨਾ ਦਲ, ਜਿਨ੍ਹਾਂ ਨੂੰ ਤੁਸੀਂ ਆਪਣਾ ਕੀਮਤੀ ਸਮਾਂ ਦੇ ਕੇ ਇਸ ਬੋਲਾਂ ਦੇ ਉੱਤੇ ਥੋੜ੍ਹਾ ਜਿਹਾ ਦੁੱਖ ਪ੍ਰਗਟਾਵਾ ਕਰਦੇ ਹੋਏ, ਕਿਉਂਕਿ ਇੱਕ ਸਾਡਾ ਪਿਆਰ ਤੇ ਸਤਿਕਾਰ ਹੈ, ਅਸੀਂ ਤੁਹਾਡੇ ਨਾਲ ਹਮੇਸ਼ਾ ਜੁੜੇ ਰਹਿੰਦੇ ਹਾਂ ਤੇ ਜੁੜੇ ਰਹਾਂਗੇ।
ਠੀਕ ਹੈ ਜੀ। ਜੀ। ਜੀ।
ਤੋ ਸੂਫੀ ਇਨਕਲਾਬ ਦੇ ਵਿੱਚ ਜਿਹੜਾ ਇਸ ਬੋਲਾਂ ਦਾ ਦੁੱਖ ਆ, ਉਹ ਆਪਾਂ ਅੱਜ ਸਾਂਝੇ ਕਰਦੇ ਹੋਏ, ਤੋ ਬਹੁਤ ਬਹੁਤ ਧੰਨਵਾਦ ਹੰਸ ਹੀਰਾ ਜੀ ਆਪ ਜੀ ਦਾ।
ਜੀ। ਮਹਾਰਾਜ ਜੀ, ਇੱਕ ਛੋਟੀ ਜਿਹੀ ਗੱਲ ਮੈਂ ਵੀ ਆਪ ਜੀ ਨੂੰ ਕਹੂੰਗਾ ਜੀ ਲਾਸਟ ਵਿੱਚ ਕਿ ਮਤਲਬ ਅਸੀਂ ਤੁਹਾਡੇ ਨਾਲ ਆ, ਠੀਕ ਹੈ ਜੀ, ਸੂਫੀ ਇਨਕਲਾਬ ਗਰੁੱਪ ਦੇ ਨਾਲ ਆ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਦੇਖੋ
ਜਿੱਥੇ ਤੁਸੀਂ ਕਹੋਗੇ ਅਸੀਂ ਉੱਥੇ ਖੜੇ ਆ ਬਾਬਿਓ, ਉੱਥੇ ਕੰਧ ਵਾਂਗੂ ਖੜੇ ਆ ਤੁਹਾਡੇ ਨਾਲ ਤੇ ਖੜੇ ਰਹਾਂਗੇ, ਹੈ ਨਾ।
ਚੜ੍ਹਦੀ ਕਲਾ, ਜਿਉਂਦੇ ਵੱਸਦੇ ਰਹੋ,
ਲੇਕਿਨ ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੈ ਬਾਬਾ ਜੀ।
ਜਿਉਂਦੇ ਵੱਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ।